ਜਦੋਂ ਪੰਜ ਤੋਂ ਦਸ ਲੱਖ ਦਾ ਆਯੁਸ਼ਮਾਨ ਸਿਹਤ ਬੀਮਾ ਦਿੱਤਾ ਗਿਆ ਤਾਂ ਵਿਰੋਧੀ ਕਹਿੰਦੇ ਕਿ ਸਰਕਾਰ ਨੇ ਚੰਗਾ ਜ਼ਰੂਰ ਕੀਤਾ। ਕਹਿੰਦੇ ਮਾਪਦੰਡ ਬਹੁਤ ਇਹੋ ਜਿਹੇ ਰੱਖ ਦੇਣਗੇ ਕਿ ਪੈਂਹਠ ਲੱਖ ਦੀ ਗੱਲ ਕਰਦੇ ਨੇ, ਪੈਂਹਠ ਲੱਖ ਪਰਿਵਾਰ ਇਹਦੇ ਵਿੱਚ ਨਹੀਂ ਆਉਣਗੇ।
ਆਣਗੇ ਜੀ, ਸਾਰੇ ਆਣਗੇ, ਉਹਨਾਂ ਦੇ ਸਾਰੇ ਭੁਲੇਖੇ ਦੂਰ ਕਰ ਦਿਆਂਗੇ। ਉਹਨਾਂ ਨੂੰ ਕਹੋ ਤੁਸੀਂ ਪਹਿਲਾਂ ਤਾਂ ਆਪਣੇ ਆਪਣੇ ਕਾਰਡ ਬਣਾਓ, ਜੇ ਤੁਹਾਨੂੰ ਕੋਈ ਨਾ ਕਰਦਾ ਤਾਂ ਦੱਸੋ।
partap bajwa ਵਾਸਤੇ ਵੀ ਨਸੀਹਤ ਹੈ ਕਿ ਆਪਦਾ ਕਾਰਡ ਬਣਾ ਲੈਣ।
ਬਣਾਉਣ ਜੀ, ਬਿਲਕੁਲ ਬਣਾਉਣ, ਕਿਉਂ ਨਾ ਬਣਾਉਣ ਜੀ, ਉਹ ਬਿਲਕੁਲ ਬਣਾਉਣਾ ਚਾਹੀਦਾ। ਪਤਾ ਨਹੀਂ ਹੁੰਦਾ ਜੀ ਰੱਬ ਦਾ ਕੀ ਪਤਾ ਕਿਸਮਤ ਦਾ ਕਿੱਥੇ ਹੋਵੇ। ਪ੍ਰਤਾਪ ਸਿੰਘ ਬਾਜਵਾ ਨੂੰ ਸਾਰੇ ਪੰਜਾਬ ਦੇ ਤਿੰਨ ਕਰੋੜ ਬੰਦੇ ਥੋੜ੍ਹੀ ਜਾਣਦੇ ਆ। ਮੈਂ ਆਪਣਾ ਵੀ ਬਣਾਉਂਗਾ, ਸਾਰਿਆਂ ਨੂੰ ਬਣਾਉਣਾ ਚਾਹੀਦਾ ਜੀ ਇਹ।
ਕਦੋਂ ਤੱਕ ਜ਼ਮੀਨ ਤੇ ਲਾਗੂ ਹੋ ਜਾਏਗਾ, ਜਾਂ ਅਸੀਂ ਕਹਿ ਦਈਏ ਵੀ ਕਦੋਂ ਤੱਕ ਲੋਕਾਂ ਨੂੰ ਇਲਾਜ ਇਹਦੇ ਤੋਂ ਮਿਲਣਾ ਸ਼ੁਰੂ?
ਲਾਗੂ ਹੋ ਗਿਆ ਜੀ, ਲਾਗੂ ਹੋ ਗਿਆ ਜੀ, ਉਹ ਲਾਗੂ ਹੋ ਗਿਆ। ਜਦੋਂ ਤੁਹਾਡੇ ਹੁਣ ਅਸੀਂ ਬਜਟ ਦਾ ਸਾਰਾ ਕੁਝ ਪ੍ਰਕਿਰਿਆ ਪੂਰੀ ਹੋ ਗਈ, ਜਿਹੜੇ ਬੰਦੇ ਨੂੰ ਇਲਾਜ ਦੀ ਲੋੜ ਹੋਗੀ ਹਸਪਤਾਲ 'ਚ ਨਾਲ ਦੀ ਨਾਲ ਕਾਰਡ ਬਣਾ ਕੇ ਉੱਤੇ ਇਲਾਜ ਕਰਾਂਗੇ। ਅਸੀਂ ਤਾਂ ਇੱਕ ਐਗਜ਼ਾਮਪਲ ਸੈੱਟ ਕਰਾਂਗੇ। ਨਸ਼ਾ ਪੂਰੀ ਦੁਨੀਆ 'ਚ ਹੈ, ਪੂਰੇ ਦੇਸ਼ ਦੇ ਵਿੱਚ ਹੈ, ਬਟ ਉਹਦਾ ਇਲਾਜ ਕੀ ਆ, ਉਹ ਰਾਹ ਪੰਜਾਬ ਦਿਖਾਊਗਾ।
ਬਹੁਤ ਘੱਟ ਚਾਂਸ ਹੁੰਦੇ ਆ ਜਦੋਂ ਸੱਤਾਧਾਰੀ ਧਿਰ ਦਾ ਕੋਈ ਚੰਗੇ ਕੰਮ ਨੂੰ ਵਿਰੋਧੀ ਵੀ ਜਿਹੜੀ ਕਿ ਸ਼ਲਾਘਾ ਕਰਦੇ ਹੋਏ ਨਜ਼ਰ ਆਉਣ। ਜਦੋਂ ਪੰਜ ਤੋਂ ਦਸ ਲੱਖ ਦਾ ਆਯੁਸ਼ਮਾਨ ਸਿਹਤ ਬੀਮਾ ਦਿੱਤਾ ਗਿਆ ਤਾਂ ਵਿਰੋਧੀ ਕਹਿੰਦੇ ਕਿ ਸਰਕਾਰ ਨੇ ਚੰਗਾ ਜ਼ਰੂਰ ਕੀਤਾ। ਮੇਰੇ ਨਾਲ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਨੇ। ਵਿਰੋਧੀ ਕਹਿਣ ਲੱਗ ਪਏ ਚਲੋ ਚੰਗਾ ਜ਼ਰੂਰ ਕੀਤਾ, ਪਰ ਕਹਿੰਦੇ ਨਾਲ ਇਹ ਵੀ ਦੱਸ ਦਿਓ ਵੀ ਇਲਾਜ ਹੋਊ ਕਿਹਦਾ। ਕਹਿੰਦੇ ਮਾਪਦੰਡ ਬਹੁਤ ਇਹੋ ਜਿਹੇ ਰੱਖ ਦੇਣਗੇ ਕਿ ਪੈਂਹਠ ਲੱਖ ਦੀ ਗੱਲ ਕਰਦੇ ਨੇ, ਪੈਂਹਠ ਲੱਖ ਪਰਿਵਾਰ ਇਹਦੇ ਵਿੱਚ ਨਹੀਂ ਆਉਣਗੇ।
ਆਣਗੇ ਜੀ, ਸਾਰੇ ਆਣਗੇ, ਉਹਨਾਂ ਦੇ ਸਾਰੇ ਭੁਲੇਖੇ ਦੂਰ ਕਰ ਦਿਆਂਗੇ। ਉਹਨਾਂ ਨੂੰ ਕਹੋ ਤੁਸੀਂ ਪਹਿਲਾਂ ਤਾਂ ਆਪਣੇ ਆਪਣੇ ਕਾਰਡ ਬਣਾਓ, ਜੇ ਤੁਹਾਨੂੰ ਕੋਈ ਨਾ ਕਰਦਾ ਤਾਂ ਦੱਸੋ।
partap bajwa ਵਾਸਤੇ ਵੀ ਨਸੀਹਤ ਹੈ ਕਿ ਆਪਦਾ ਕਾਰਡ ਬਣਾ ਲੈਣ।
ਬਣਾਉਣ ਜੀ, ਬਿਲਕੁਲ ਬਣਾਉਣ, ਕਿਉਂ ਨਾ ਬਣਾਉਣ ਜੀ, ਉਹ ਬਿਲਕੁਲ ਬਣਾਉਣਾ ਚਾਹੀਦਾ। ਪਤਾ ਨਹੀਂ ਹੁੰਦਾ ਜੀ ਰੱਬ ਦਾ ਕੀ ਪਤਾ ਕਿਸਮਤ ਦਾ ਕਿੱਥੇ ਹੋਵੇ। ਪ੍ਰਤਾਪ ਸਿੰਘ ਬਾਜਵਾ ਨੂੰ ਸਾਰੇ ਪੰਜਾਬ ਦੇ ਤਿੰਨ ਕਰੋੜ ਬੰਦੇ ਥੋੜ੍ਹੀ ਜਾਣਦੇ ਆ। ਮੈਂ ਆਪਣਾ ਵੀ ਬਣਾਉਂਗਾ, ਸਾਰਿਆਂ ਨੂੰ ਬਣਾਉਣਾ ਚਾਹੀਦਾ ਜੀ ਇਹ। ਤੇ ਤੁਸੀਂ ਅਦਰਵਾਈਜ਼ ਜਿਹੜੇ ਚੁਣੇ ਹੋਏ ਬੰਦੇ ਆ, ਤੁਹਾਡੇ ਕੋਲ ਬੜੇ ਤਰੀਕੇ ਆ ਕੰਟਰੀਬਿਊਸ਼ਨ ਆਪਣੇ ਸਟੇਟ ਨੂੰ ਜਿਹੜਾ ਰੀਪੇ ਕਰਨ ਵਾਸਤੇ, ਬਟ ਇਹ ਕਾਰਡ ਜਿਹੜਾ ਵਿਦਆਊਟ ਐਨੀ ਕੰਡੀਸ਼ਨ, ਸਿਰਫ ਆਧਾਰ ਕਾਰਡ ਹੋਣਾ ਚਾਹੀਦਾ, ਵਿਦਆਊਟ ਐਨੀ ਕੰਡੀਸ਼ਨ ਬਣਾਏਗਾ।
ਹਾਲਾਂਕਿ ਮਾਪਦੰਡ ਦਾ ਬੜਾ ਜ਼ਿਕਰ ਹੋ ਰਿਹਾ ਸੀ ਕਿ ਥੋੜਾ ਜਿਹਾ
ਮਾਪਦੰਡ ਇਹਨਾਂ ਨੇ ਖਤਮ ਕਰਤਾ ਜੀ। ਉਹ ਬੀਜੇ ਮੰਨ ਲਓ ਜਿਹੜੀ ਸੈਂਟਰ ਗਵਰਨਮੈਂਟ ਉਹ ਰੱਖਦੀ ਹੈ ਜੀ। ਆਯੂਸ਼ ਦਾ ਕਾਰਡ ਬਣਨਾ ਜੀ, ਜਿਹਦੇ ਕੋਲ ਸਕੂਟਰ ਆ ਉਹਦਾ ਨਹੀਂ ਬਣੇਗਾ ਜੀ, ਜਿਹਦੇ ਟੈਲੀਫੋਨ ਨੰਬਰ ਲੱਗਿਆ ਉਹਦਾ ਨਹੀਂ ਲੱਗੇਗਾ, ਪੀਲੇ ਕਾਰਡ ਵਾਲਿਆਂ ਦਾ ਬਣੇਗਾ। ਜਿਹੜੇ ਤੁਹਾਡੇ ਪੱਤਰਕਾਰਾਂ ਦਾ ਉਹ ਤਾਂ ਅਸੀਂ ਰੱਖਿਆ, ਤੁਹਾਨੂੰ ਤਾਂ ਦਿੰਦੇ ਨਹੀਂ ਸੀ, ਤੁਹਾਨੂੰ ਤਾਂ ਦਿੱਤਾ ਨਹੀਂ ਉਹਨਾਂ ਨੇ, ਪਰ ਜਿਹਨਾਂ ਨੂੰ ਦਿੱਤਾ ਵੀ ਜੇ ਫਾਰਮ ਲੈ ਕੇ ਆਓ, ਕਿਸੇ ਨੂੰ ਕਹਿੰਦੇ ਆ ਜੀ ਤੁਸੀਂ ਆਪਣਾ ਵੈਟ ਦਾ ਫਾਰਮ ਲੈ ਕੇ ਆਓ, ਕਿਸੇ ਨੂੰ ਕੋਈ ਫਾਰਮ ਲੈ ਕੇ ਆਓ। ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਦੀ ਸਿਹਤ ਦੀ ਜ਼ਿੰਮੇਵਾਰੀ ਸਾਡੀ ਹੈ ਜੀ। ਅਸੀਂ ਤਿੰਨ ਕਰੋੜ ਲੋਕਾਂ ਨੂੰ ਉਹ ਸੁਵਿਧਾ ਦਿੱਤੀ ਹੈ। ਇਹ ਪਹਿਲੀ ਵਾਰੀ ਆ, ਇਹ ਮਤਲਬ ਇੱਕ ਤੁਸੀਂ ਕਹਿ ਲਓ ਕਿ ਇੱਕ ਹਿਸਟੋਰਿਕ ਜਿਹੜਾ ਕਿਸੇ ਵੀ ਸਰਕਾਰ ਦਾ ਜਿਹੜਾ ਹੈਗਾ ਇਹ ਫੈਸਲਾ ਹੈਗਾ, ਇਤਿਹਾਸਕ ਫੈਸਲਾ। ਇਹਦਾ ਤੁਸੀਂ ਕਹਿ ਰਹੇ ਹੋ ਸਵਾਗਤ ਕਰਦੇ ਆ, ਕਰਨਾ ਚਾਹੀਦਾ ਸਰ।
ਸਭ ਕਦੋਂ ਤੱਕ ਜ਼ਮੀਨ ਤੇ ਲਾਗੂ ਹੋ ਜਾਏਗਾ, ਜਾਂ ਅਸੀਂ ਕਹਿ ਦਈਏ ਵੀ ਕਦੋਂ ਤੱਕ ਲੋਕਾਂ ਨੂੰ ਇਲਾਜ ਇਹਦੇ ਤੋਂ ਮਿਲਣਾ ਸ਼ੁਰੂ?
ਲਾਗੂ ਹੋ ਗਿਆ ਜੀ, ਲਾਗੂ ਹੋ ਗਿਆ ਜੀ, ਉਹ ਲਾਗੂ ਹੋ ਗਿਆ। ਜਦੋਂ ਤੁਹਾਡੇ ਹੁਣ ਅਸੀਂ ਬਜਟ ਦਾ ਸਾਰਾ ਕੁਝ ਪ੍ਰਕਿਰਿਆ ਪੂਰੀ ਹੋ ਗਈ, ਜਿਹੜੇ ਬੰਦੇ ਨੂੰ ਇਲਾਜ ਦੀ ਲੋੜ ਹੋਗੀ ਹਸਪਤਾਲ 'ਚ ਨਾਲ ਦੀ ਨਾਲ ਕਾਰਡ ਬਣਾ ਕੇ ਉੱਤੇ ਇਲਾਜ ਕਰਾਂਗੇ।
ਡਰੱਗ ਸੈਂਸਸ ਦਾ ਬੜਾ ਮੁੱਦਾ ਚੱਕਿਆ, ਹਾਲਾਂਕਿ ਇਹ ਵੀ ਕਿਹਾ ਗਿਆ ਕੁਝ ਵਿਰੋਧੀਆਂ ਵੱਲੋਂ ਕਿ ਠੀਕ ਹੈ, ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਕੋਹੜ ਹੈ, ਉਹਦੇ ਲਈ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ, ਪਰ ਕਹਿੰਦੇ ਇਹਦੇ ਨਾਲ ਇੱਕ ਚੀਜ਼ ਦਾ ਇਹ ਹੋ ਜਾਏਗਾ ਕਿ ਪੰਜਾਬ ਖੁਦ ਨਸ਼ੇ ਦਾ ਆਦੀ ਹੈ, ਇਹ ਐਲਾਨਿਆ ਜਾਵੇਗਾ ਇਸ ਨਾਲ, ਤੇ ਨਾਲ ਦੀ ਨਾਲ ਇੱਕ ਸਮਾਂ ਬਹੁਤ ਲੱਗ ਜਾਏਗਾ ਇਸ ਚੀਜ਼ ਦੇ ਉੱਪਰ।
ਇਹਦੇ 'ਚ ਪ੍ਰੋਬਲਮ ਇਹੀ ਆ ਵੀ ਇਹਦੇ 'ਚ ਜਿਹੜਾ ਸਟਿਗਮਾ ਹੈ ਨਾ ਜੀ, ਤੁਸੀਂ ਸ਼ਰਮ ਦੇ ਮ- ਸ਼ਰਮਾਂਦੇ ਸ਼ਰਮਾਂਦੇ ਤੁਸੀਂ ਜਿਹੜਾ ਕੋਹੜ ਆ ਉਹਦਾ ਇਲਾਜ ਨਾ ਕਰੋ, ਠੀਕ ਹੈ ਜੀ। ਜੇ ਜੇ ਕਿਸੇ ਨੂੰ ਕੋਹੜ ਹੋ ਜਾਂਦਾ ਸੀ, ਦੱਸਦਾ ਨਹੀਂ ਸੀ, ਉਹ ਵਧੀ ਜਾਂਦਾ ਫਿਰ ਜੀ ਉਹ ਮਤਲਬ ਨਾ। ਅਸੀਂ ਤਾਂ ਇੱਕ ਐਗਜ਼ਾਮਪਲ ਸੈੱਟ ਕਰਾਂਗੇ। ਨਸ਼ਾ ਪੂਰੀ ਦੁਨੀਆ 'ਚ ਹੈ, ਪੂਰੇ ਦੇਸ਼ ਦੇ ਵਿੱਚ ਹੈ, ਬਟ ਉਹਦਾ ਇਲਾਜ ਕੀ ਆ, ਉਹ ਰਾਹ ਪੰਜਾਬ ਦਿਖਾਊਗਾ ਜੀ।
ਹਾਲਾਂਕਿ ਇੱਕ ਸੌ ਸਤਾਰਾਂ ਵਿਧਾਨ ਸਭਾ ਮਤਲਬ ਹਲਕੇ ਨੇ ਵਿਧਾਇਕਾਂ ਦਾ ਜ਼ਿਕਰ ਹੋਇਆ, partap bajwa ਕਹਿੰਦੇ ਪਹਿਲਾਂ ਆਪਣੇ ਤੋਂ ਸ਼ੁਰੂਆਤ ਕਰ ਲਈਏ, ਆਪਾਂ ਇਹਨਾਂ ਦਾ ਡੋਪ ਟੈਸਟ ਕਰਾ ਲਈਏ। ਕਰਾ ਰਹੇ ਹੋ ਫਿਰ ਡੋਪ ਟੈਸਟ?
ਦੇਖੋ, ਅਹ, ਕਈ ਬੰਦੇ ਇੱਕ ਤਾਂ ਹੁੰਦੇ ਆ ਨਾ ਵੀ ਜਿਹੜੇ ਅਹ, ਤੁਸੀਂ ਮੁੱਦੇ ਦੀ ਗੱਲ ਕਰਨੀ ਹੁੰਦੀ ਆ, ਇੱਕ ਹੁੰਦਾ ਕਿ ਉਹਨੂੰ ਟ੍ਰਿਵਲਾਈਜ਼ ਕਰਨਾ ਹੈਗਾ ਜੀ। partap singh bajwa ਦੇਖੋ, ਮਤਲਬ ਅਹ, ਆਪਣਾ ਪਹਿਲਾਂ ਡੋਪ ਟੈਸਟ ਕਰਾ ਲੈਣ, ਪਹਿਲਾਂ ਇਕੱਲੇ ਕਰਾ ਲੈਣ ਉਹ, ਉਸ ਤੋਂ ਬਾਅਦ ਉਹਦੀ ਰਿਪੋਰਟ ਦੇਖ ਲੈਣ, ਫਿਰ ਗੱਲ ਕਰਨ ਫਿਰ ਤੁਹਾਨੂੰ।
ਠੀਕ ਠੀਕ। ਸੋ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਾਡੇ ਨਾਲ ਸੀ। ਉਹਨਾਂ ਦਾ ਕਹਿਣਾ ਹੈ ਕਿ ਜਲਦ ਜਿਹੜਾ ਕਿ ਨੋਟੀਫਿਕੇਸ਼ਨ ਵੀ ਹੋ ਜਾਵੇ ਕਿ ਦਸ ਲੱਖ ਦਾ ਇਲਾਜ ਜਿਹੜਾ ਕਿ ਹੈ ਉਹ ਜਿਹੜਾ ਕਿ ਹੈ ਇਸ ਵਕਤ ਲੋਕਾਂ ਨੂੰ ਸਿਹਤ ਬੀਮਾ ਯੋਜਨਾ ਤੇ ਮਿਲਣਾ ਸ਼ੁਰੂ ਹੋ ਜਾਵੇਗਾ। ਤਾਂ ਦੱਸ ਦਈਏ ਕਿ ਜਿਹੜਾ ਦਸ ਲੱਖ ਦਾ ਇਲਾਜ ਦਾ ਕਾਰਡ ਹੈ ਪੋਰਟੇਬਲ ਹੁੰਦਾ ਹੈ, ਮਤਲਬ ਜੇਕਰ ਪੰਜਾਬ ਦੇ ਸੂਬੇ ਵਾਲੇ ਕਿਸੇ ਹੋਰ ਜਗ੍ਹਾ ਤੇ ਜਾਂਦੇ ਨੇ, ਕਿਸੇ ਹੋਰ ਸੂਬੇ ਦੇ ਵਿੱਚ ਇਲਾਜ ਕਰਾਉਣਗੇ ਤਾਂ ਉੱਥੋਂ ਉਹਨਾਂ ਨੂੰ ਇਲਾਜ ਮਿਲੇਗਾ। ਜੇਕਰ ਹੋਰ ਸੂਬੇ ਵਾਲੇ ਆਉਂਦੇ ਨੇ ਤਾਂ ਉਹ ਸੂਬੇ ਦੀ ਜ਼ਿੰਮੇਵਾਰੀ ਹੁੰਦੀ ਆ, ਉਸ ਜਿਸ ਸੂਬੇ ਨਾਲ ਉਹ ਸੰਬੰਧਿਤ ਨੇ ਮਰੀਜ਼, ਤਾਂ ਉਹਨਾਂ ਨੂੰ ਇਲਾਜ ਉਸ ਕਾਰਡ ਦੇ ਉਸ ਤਰੀਕੇ ਨਾਲ ਪ੍ਰੋਵਾਈਡ ਕਰਾਇਆ ਜਾਂਦਾ। ਤਾਂ ਪੰਜ ਲੱਖ ਤੋਂ ਦਸ ਲੱਖ ਦਾ ਕਾਰਡ ਹੁਣ ਜਿਹੜਾ ਬਣਾ ਦਿੱਤਾ ਗਿਆ, ਯਾਨੀ ਕਿ ਦਸ ਲੱਖ ਦਾ ਇਲਾਜ ਜਿਹੜਾ ਕਿ ਮਿਲ ਸਕਦਾ ਹੈ ਲੋਕਾਂ ਨੂੰ, ਜਿਹੜਾ ਪੰਜਾਬ ਦੇ ਲੋਕ ਨੇ ਜਾਂ ਮਰੀਜ਼ ਨੇ ਉਹ ਆਪਣਾ ਕਰਾ ਸਕਦੇ ਨੇ, ਤੇ ਬਹੁਤ ਜਲਦ ਇਸ ਨੂੰ ਜ਼ਮੀਨ ਤੇ ਵੀ ਲਾਗੂ ਕੀਤਾ ਜਾਵੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਬਿੰਤੇਸ਼ ਦੇ ਨਾਲ Rozana Spokesman, ਚੰਡੀਗੜ੍ਹ।